ਵਾਰ ਮਿਸਟਰ ਮਟਕਾਫ ਦੇ ਨਾਲ ਕੁਝ ਘੋੜਸਵਾਰਾਂ ਦਾ ਦਸਤਾ ਸ੍ਰੀ ਅੰਮ੍ਰਿਤਸਰ ਆਇਆ। ਦਸਤੇ ਵਿੱਚ ਸਾਰੇ ਸਿਪਾਹੀ ਸਿਆਹ ਮੁਸਲਮਾਨ ਸਨ। ਇਹਨਾਂ ਨੇ ਬੜੀ ਧੂਮ-ਧਾਮ ਨਾਲ ਤਾਜ਼ੀਆ ਕੱਢਿਆ। ਘੋੜੇ ਦੇ ਅੱਗੇ ਪਿੱਛੇ ਹਜ਼ਾਰਾਂ ਲੋਕ ਅੰਮ੍ਰਿਤਸਰ ਦੇ ਬਾਜ਼ਾਰ ਵਿੱਚ ਬੜੀ ਉੱਚੀ ਆਵਾਜ਼ ਨਾਲ ਨਾਅਰੇ ਲਗਾਉਂਦੇ ਹੋਏ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸਾਹਮਣੇ ਆ ਪਹੁੰਚੇ। ਇਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਦੁਪਹਿਰ ਦਾ ਦੀਵਾਨ ਸਜਿਆ ਹੋਇਆ ਸੀ। ਅਕਾਲੀ ਫੂਲਾ ਸਿੰਘ ਜੀ ਵੀ ਦੀਵਾਨ ਵਿੱਚ ਬੈਠੇ ਹੋਏ ਸਨ ਕਿ ਅਚਾਨਕ ਉਹਨਾਂ ਨੂੰ ਬਾਹਰ ਪੈਂਦਾ ਰੌਲਾ ਸੁਣਾਈ ਦਿੱਤਾ। ਇਸ ਰੌਲੇ ਰੱਪੇ ਕਾਰਨ ਦੀਵਾਨ ਵਿੱਚ ਵਿਘਨ ਪੈਣ ਲੱਗਾ। ਬਾਬਾ ਜੀ ਨੇ ਆਪਣੇ ਕੁਝ ਸਿੰਘ ਬਾਹਰ ਭੇਜੇ ਤਾਂ ਕਿ ਰੌਲਾ ਬੰਦ ਹੋ ਸਕੇ, ਪਰ ਭੂਤਰੇ ਹੋਏ ਲੋਕਾਂ ਨੇ ਸਮਝਣ ਦੀ ਥਾਂ ਹੋਰ ਤੇਜ਼ ਤੇਜ਼ ਨਾਅਰੇ ਮਾਰਨੇ ਆਰੰਭ ਕਰ ਦਿੱਤੇ। ਜਦ ਸਾਰੀ ਖਬਰ ਅਕਾਲੀ ਬਾਬਾ ਫੂਲਾ ਸਿੰਘ ਜੀ ਕੋਲ ਪਹੁੰਚੀ ਤਾਂ ਉਹ ਤੁਰੰਤ ਕੁਝ ਸਿੰਘਾਂ ਨੂੰ ਨਾਲ ਲੈ ਕੇ ਘਟਨਾ ਵਾਲੀ ਥਾਂ ਤੇ ਪਹੁੰਚ ਗਏ। ਬਿਜਲੀ ਦੀ ਫੁਰਤੀ ਵਾਂਗ ਤਲਵਾਰ ਚੱਲਣ ਲੱਗ ਪਈ, ਲੋਥਾਂ ਧਰਤੀ ਤੇ ਡਿੱਗਣ ਲੱਗ ਪਈਆਂ, ਖੂਨ ਨਾਲ ਧਰਤੀ ਲਾਲ ਹੋ ਗਈ। ਜਲੂਸ ਕੱਢਣ ਵਾਲਿਆਂ ਨੂੰ ਨੱਸਦਿਆਂ ਨੂੰ ਰਾਹ ਨਹੀਂ ਸੀ ਲੱਭ ਰਿਹਾ। ਇਹ ਭਿਆਨਕ ਖਬਰ Maharaja Ranjit Singh ਨੂੰ ਦਿੱਤੀ ਗਈ। ਉਹ ਤੁਰੰਤ ਘੋੜੇ ਤੇ ਸਵਾਰ ਹੋ ਕੇ ਬੜੀ ਤੇਜ਼ੀ ਨਾਲ ਉਸ ਥਾਂ ਤੇ ਆ ਗਏ। ਉਹਨਾਂ ਨੇ ਅਕਾਲੀ ਫੂਲਾ ਸਿੰਘ ਜੀ ਦੇ ਕੋਲ ਜਾ ਕੇ ਬੜੇ ਪਿਆਰ ਨਾਲ ਕਿਹਾ ਕਿ ਬਾਬਾ ਜੀ, ਇਹ ਤਾਂ ਤੁਹਾਡੇ ਪ੍ਰਾਹੁਣੇ ਹਨ, ਇਹਨਾਂ ਨਾਲ ਲੜਨਾ ਠੀਕ ਨਹੀਂ ਹੈ। ਇਸ ਤਰ੍ਹਾਂ Maharaja Ranjit Singh ji ਨੇ ਆਪ ਦਖਲ ਦੇ ਕੇ ਇਹ ਲੜਾਈ ਬੰਦ ਕਰਵਾਈ।